ਗੁਰੂ ਨਾਨਕ ਪਦ ਪੰਕਜ ਬੰਦਨ ਪੰਕਜ
ਅਦ ਪੰਕਜ ਬੰਦਨ ਪੰਕਜ ਬੰਦਨ
ਸਿਮਰੋ ਅੰਗਦ ਦੁਖ ਨਿਕੰਦਨ।
ਖਨੇ ਕੰਦਨ
ਗੁਰੂ ਅਮਰਦਾਸ ਹਿਰਦੈ ਨਿਤ ਧਿਆਉ ਹਿਰਦੈ ਨਿਤ।
ਨਿਤ ਧਿਆਉ ਨਿਤ ਧਿਆਉ।
ਸ਼੍ਰੀ ਗੁਰੂ ਰਾਮਦਾਸ ਗੁਣ
ਦਾਸ ਗੁਣ ਗਾਉ।
ਗੁਰੂ ਅਰਜਨ ਬਿਗਨਨ ਕੇ ਨਾਸ਼ਕ ਬਿਗਨਨ ਕੇ।
ਕੇ ਨਾਸਕ ਬਿਗਨਨ ਕੇ ਨਾਸਕ।
ਸ਼੍ਰੀ ਹਰਿ ਗੋਬਿੰਦ ਸੁਮਤ ਪਰ ਕਾ।
ਸੁਮਤ ਪਰਕਾਸ਼ਕ।
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ ਨਮੋ ਕਰ।
ਕਰ ਜੋਰੀ ਮੋ ਕਰ ਜੋਰੀ।
ਸ਼੍ਰੀ ਹਰਿ ਕ੍ਰਿਸ਼ਨ ਮਨਾਉ।
ਨਾਉ ਬਹੋਰੀ।
ਗੁਰੂ ਤੇਗ ਬਹਾਦਰ ਪਰਮ ਕਿਰਪਾਲਾ ਪਰਮ ਕਿਰ।
ਪਾਲਾ ਰਮ ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਬਿਸਾ ਤਰੋ ਤਰਾ ਪਰ ਪੁਨ ਪੁਨ ਸੀਸਾ ਪੁਨ ਪੁਨ
ਦ ਸਿੰਘ ਵਿਸਾਲਾ। ਪੁਨ ਸੀਸਾ ਪੁਨ ਪੁਨ ਸੀਸਾ।
ਬੰਦੋ ਬਾਰ ਬਾਰ।
ਬਾਰ ਜਗਦੀਸਾ।
ਏਕੰਕਾਰਾ ਸਤਿਗੁਰੂ
ਤੇਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਫਤਿਹ ਹੈ ਬਿਗਨ ਬਿਨਾਸਨ ਹੋਏ।
ਦੋਹਰਾ।
ਇਤ ਆਦਿਕ ਬਹੁ ਸ਼ਬਦ ਸ਼ੁਭ ਕਰੇ ਅਪਰ ਗਤ ਦਾਈ। ਰਾਗ ਬਿਲਾਵਲ ਆਦ ਜੇ ਦੀਏ ਗ੍ਰੰਥ ਮਹਿ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਣੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਪਿਛਲੇ ਪਹਿਰਾਂ ਦੇ ਦੀਵਾਨ ਸਜਾਉਂਦੇ ਹੋਏ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜਨਾ ਕਰੀਏ ਜੀ।
ਲੜੀਵਾਰ ਕਥਾ ਕਰਦੇ ਹੋਏ ਆਪਾਂ ਇਤਿਹਾਸ ਦੀ ਕਥਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸਰਵਣ ਕਰ ਰਹੇ ਹਾਂ। ਪਿਛਲੇ ਦਿਨੀ ਸਰਵਣ ਕੀਤਾ ਜਦੋਂ ਹਰਗੋਬਿੰਦ ਸਾਹਿਬ ਜੀ ਨੂੰ ਇੱਕ ਦਿਨ ਦੁਬਾਰਾ ਫਿਰ ਬੁਖਾਰ ਚੜ੍ਹਿਆ ਤੇ ਮਾਤਾ ਗੰਗਾ ਜੀ ਦੇਖ ਕਰਕੇ ਬੜੇ ਦੁਖੀ ਹੋਏ ਤੇ ਉਹਨਾਂ ਨੇ ਪਾਤਸ਼ਾਹ ਜੀ ਨੂੰ ਸੁਨੇਹਾ ਭੇਜ ਕੇ ਘਰ ਬੁਲਾਉਣਾ ਕੀਤਾ ਦਰਬਾਰ ਸਾਹਿਬ ਤੋਂ। ਜਦ ਪਾਤਸ਼ਾਹ ਘਰ ਆਏ ਤੇ ਬੱਚੇ ਦੇ ਸਿਰ ਤੇ ਹੱਥ ਫੇਰਿਆ, ਗੋਦ ਵਿੱਚ ਲਿਆ, ਤਾਂ ਉਸ ਵੇਲੇ ਉਹਨਾਂ ਦਾ ਬੁਖਾਰ ਲਹਿ ਗਿਆ। ਜਦੋਂ ਕਹਿੰਦੇ ਤਾਪ ਲਹਿ ਗਿਆ, ਧੰਨ ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਰੀਆਂ ਸੰਗਤਾਂ ਨੂੰ ਉਪਦੇਸ਼ ਦਿੰਦੇ ਹੋਏ ਕਿਹਾ ਕਿ ਭਾਈ ਇਹ ਪਰਮੇਸ਼ਰ ਦੀ ਕਿਰਪਾ ਹੈ। ਸਿੱਖਾਂ ਨੇ ਕਿਹਾ, ਮਹਾਰਾਜ ਤੁਸੀਂ ਬੜੀ ਕਿਰਪਾ ਕੀਤੀ, ਬੱਚੇ ਦਾ ਬੁਖਾਰ ਲਾਹ ਦਿੱਤਾ। ਪਾਤਸ਼ਾਹ ਕਹਿੰਦੇ ਨਹੀਂ, ਇਹ ਕਿਰਪਾ ਭਾਈ ਅਕਾਲ ਪੁਰਖ ਦੀ ਹੈ। ਸੋਰਠ ਮਹੱਲਾ ਪੰਜਵਾਂ, ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਮਾ ਨਿਰੋਆ ਰਹਾਉ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਹਲਤ ਪਲਤ ਪ੍ਰਭ ਦੋਵੇਂ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਧੰਨ ਗੁਰੂ ਅਰਜਨ ਦੇਵ ਜੀ ਨੇ ਰਾਗ ਸੋਰਠ ਵਿੱਚ ਅਤੇ ਬਿਲਾਵਲ ਰਾਗ ਵਿੱਚ ਉਚਾਰਨ ਕੀਤੇ ਹਨ ਸਮੇਂ-ਸਮੇਂ ਤੇ। ਜਿਵੇਂ ਪਹਿਲੀ ਵਾਰ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਟਾਈਫਾਇਡ ਹੋਇਆ ਸੀਗਾ, ਤਾਂ ਉਸ ਵੇਲੇ ਜਦੋਂ ਠੀਕ ਹੋ ਗਏ ਸਨ ਤਾਂ ਨੇਤਰਾਂ ਤੇ ਉਸ ਦਾ ਕੋਈ ਪ੍ਰਭਾਵ ਨਹੀਂ ਸੀ ਪਿਆ। ਤਾਂ ਸਤਿਗੁਰਾਂ ਨੇ ਇੱਕ ਸ਼ਬਦ ਉਚਾਰਿਆ ਸੀ, ਨੇਤਰ ਪ੍ਰਗਾਸ ਕੀਆ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਤੋ ਇਸ ਤਰ੍ਹਾਂ ਦੀ ਬਹੁਤ ਸਾਰੀ ਬਾਣੀ ਸਤਿਗੁਰਾਂ ਨੇ ਉਚਾਰਨ ਕਰਕੇ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਹੈ, ਜਿਨ੍ਹਾਂ ਨੂੰ ਅਸੀਂ ਉਚਾਰਨ ਕਰਕੇ, ਬਾਣੀ ਨੂੰ ਪੜ੍ਹ ਕਰਕੇ, ਗਾ ਕਰਕੇ ਅਸੀਂ ਦੁੱਖਾਂ ਪਾਪਾਂ ਤੋਂ ਛੁਟਕਾਰਾ ਪਾ ਸਕਦੇ ਹਾਂ। ਆਓ, ਉਸ ਦਿਨ ਸਤਿਗੁਰਾਂ ਨੇ ਫਿਰ ਬਹੁਤ ਸਾਰਾ ਲੰਗਰ ਤਿਆਰ ਕਰਵਾਇਆ, ਸੰਗਤਾਂ ਨੂੰ ਖੁਸ਼ੀ ਦੇ ਵਿੱਚ ਜਲ ਪਾਣੀ ਛਕਾਉਣਾ ਕੀਤਾ। ਇਹ ਕਥਾ ਅੱਜ ਆਪਾਂ ਆਰੰਭ ਕਰਕੇ ਸਰਵਣ ਕਰਾਂਗੇ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸਾਂ ਦੀਆਂ ਗੁਰਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਇਤ ਆਦਿਕ ਬਹੁ ਸ਼ਬਦ ਸ਼ੁਭ ਕਰੇ ਅਪਰ ਗਤ ਦਾਏ।
ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਧੰਨ ਗੁਰੂ ਅਰਜਨ ਦੇਵ ਜੀ ਨੇ ਉਚਾਰਨ ਕੀਤੇ ਹਨ।
ਰਾਗ ਬਿਲਾਵਲ ਆਦ ਜੇ ਦੀਏ ਗ੍ਰੰਥ ਮਹਿ ਪਾਏ।
ਆਦਿ ਗ੍ਰੰਥ ਸ੍ਰੀ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਉਹ ਸ਼ਬਦ ਦਰਜ ਕੀਤੇ ਹਨ, ਜਿਵੇਂ ਰਾਗ ਸੋਰਠ ਵਿੱਚ ਅਤੇ ਰਾਗ ਬਿਲਾਵਲ ਵਿੱਚ।
ਜੋ ਜਿਸ ਸੰਕਟ ਪਰ ਕਹਿਓ ਪੜਹਿ ਜੇ ਸਿੱਖ ਮਨ ਲਾਏ।
ਤਾਂ ਜਿਹੜੇ ਦੁੱਖ ਦੇ ਪਰਥਾਏ ਉਹ ਸ਼ਬਦ ਉਚਾਰੇ ਆ, ਜੇ ਕੋਈ ਸਿੱਖ ਇਹਨਾਂ ਸ਼ਬਦਾਂ ਨੂੰ ਚਿੱਤ ਲਾ ਕੇ, ਮਨ ਲਾ ਕੇ ਪੜ੍ਹਨਾ ਕਰਦਾ ਹੈ,
ਸ਼ਰਧਾ ਤੇ ਦੁਖ ਖੈ ਕਰੈ ਇਹੀ ਮਨੋਰਥ ਗਾਏ।
ਤਾਂ ਜੇ ਕੋਈ ਸ਼ਰਧਾ ਭਾਵਨਾ ਨਾਲ ਕਿ ਮੇਰਾ ਇਹ ਸੰਕਟ ਦੂਰ ਹੋ ਜਾਵੇ, ਇਹ ਮਨੋਰਥ ਲੈ ਕੇ ਬਾਣੀ ਨੂੰ ਗਾਉਂਦਾ ਹੈ,
ਸਰਬ ਇਹਾ ਹਮ ਨਹਿ ਲਿਖੇ ਅਰਥ ਪ੍ਰਗਟ ਤਿਨ ਕੇਰ।
ਔਰ ਉਹਨਾਂ ਦਾ ਉਹ ਸੰਕਟ ਦੂਰ ਹੋ ਜਾਂਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਨੇ ਉਹ ਸਾਰੇ ਬਚਨ ਬਾਣੀ ਦੇ ਵਿੱਚ ਲਿਖ ਦਿੱਤੇ ਹਨ, ਜਿਨ੍ਹਾਂ ਦੇ ਅਰਥ ਕੋਈ ਔਖੇ ਨਹੀਂ, ਸਪਸ਼ਟ ਹਨ, ਭਾਵ ਸੌਖੇ ਹੀ ਸਮਝ ਆ ਜਾਂਦੇ ਹਨ।
ਸਰਬ ਇਹਾ ਹਮ ਨਹਿ ਲਿਖੇ ਅਰਥ ਪ੍ਰਗਟ ਤਿਨ ਕੇਰ।
ਤੋ ਸਹਿਜੇ ਹੀ ਇਹਨਾਂ ਨੂੰ ਸਮਝਿਆ ਜਾ ਸਕਦਾ ਹੈ।
ਸ਼੍ਰੀ ਗ੍ਰੰਥ ਸਾਹਿਬ ਪਠੇ ਜਾਣੇ ਜਾਹੀ ਕਨੇਰ।
ਜਦੋਂ ਸ੍ਰੀ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤੁਸੀਂ ਪਾਠ ਕਰੋਗੇ ਤਾਂ ਇਹਦੇ ਵਿੱਚੋਂ ਘਨੇਰੇ ਭਾਵ ਬਹੁਤ ਸਾਰੇ ਇੱਦਾਂ ਦੇ ਸ਼ਬਦ ਮਿਲ ਜਾਣਗੇ।
ਪੁਨ ਸ਼੍ਰੀ ਗੁਰ ਜਗ ਆਰੰਭ ਕਰਿਓ, ਮਿਸ਼ਟਾਨ ਮੰਗਾਈ ਮਹਾਨ ਧਰਿਓ।
ਸਤਿਗੁਰੂ ਪਾਤਸ਼ਾਹ ਸਿੱਖਾਂ ਨੂੰ ਕਹਿੰਦੇ ਵੀ ਐਂ ਕਰੋ, ਮਿੱਠਾ ਲੈ ਕੇ ਆਓ, ਆਪਾਂ ਅੱਜ ਇੱਕ ਲੰਗਰ ਛਕਾਉਣੇ ਆ ਸੰਗਤ ਨੂੰ।
ਸਿੱਖ ਜਾਏ ਚਹੂੰ ਦਿਸ਼ ਘ੍ਰਿਤ ਲਇਓ, ਪੁਨ ਗੋਦੁਪ ਸੁਖਮ ਚੂਨ ਕੀਓ।
ਤਾਂ ਜ਼ਿਆਦਾਤਰ ਗੁਰੂ ਘਰ ਦੇ ਵਿੱਚ ਕੜਾਹ ਪ੍ਰਸ਼ਾਦ ਹੀ ਪ੍ਰਵਾਨਿਤ ਹੈ ਗੁਰੂ ਪਿਆਰਿਓ। ਤੋ ਸਿੱਖਾਂ ਨੇ ਗੁਰੂ ਪਿਆਰਿਓ ਕਣਕ ਦਾ ਆਟਾ ਤਿਆਰ ਕਰਵਾਇਆ ਹੈ, ਬਹੁਤ ਸਾਰਾ ਮਿੱਠਾ ਜਿਸ ਦੇ ਰੂਪ ਵਿੱਚ ਖੰਡ ਜਾਂ ਗੁੜ ਹੁੰਦਾ ਹੈ, ਔਰ ਦੂਸਰਾ ਬਹੁਤ ਸਾਰਾ ਘਿਓ ਦੇਸੀ ਇਕੱਤਰ ਕੀਤਾ ਹੈ ਜੀ।
ਪਕਵਾਨ ਪਕਾਵ ਪਕਵਾਨ ਪਕਾਵਨ ਪੁੰਜ ਲਗੇ, ਸਭ ਦਸਿਓਸ ਪਕਿਓ ਪੁਨ ਰੈਣ ਜਗੇ।
ਔਰ ਸਤਿਗੁਰਾਂ ਨੇ ਫਿਰ ਕਹਿੰਦੇ ਹਲਵਾਈ ਲਾ ਦਿੱਤੇ ਆ, ਹਾਂ ਵੀ ਭਾਈ ਮਠਿਆਈਆਂ ਤਿਆਰ ਕਰੋ। ਕਹਿੰਦੇ ਬਹੁਤ ਸਾਰੀਆਂ ਸਿੱਖ ਸੰਗਤਾਂ ਲਾ ਕੇ, ਹਲਵਾਈ ਲਾ ਕੇ ਰਾਤ ਨੂੰ ਮਠਿਆਈਆਂ ਤਿਆਰ ਕਰਨ ਲੱਗੀਆਂ।
ਗਨ ਮੋਦਕ ਮੋਦਕ ਓਗ ਕਰੇ, ਬਹੁ ਪੂਪ ਪਕੇ ਕਰ ਰਾਸ ਧਰੇ।
ਔਰ ਗੁਰੂ ਪਿਆਰਿਓ ਬਹੁਤ ਸਾਰੇ ਲੱਡੂ ਤਿਆਰ ਕਰਵਾਏ ਗਏ ਆਨੰਦ ਦੇਣ ਵਾਲੇ, ਹੋਰ ਵੀ ਬਹੁਤ ਸਾਰੀਆਂ ਮਠਿਆਈਆਂ ਤਿਆਰ ਕੀਤੀਆਂ।
ਦਦ ਸੰਗ ਪਕੌਰਨ ਮੇਲ ਭਲੇ, ਮਰ ਚਾਂਦ ਮਿਸਾਲ ਬਿਸਾਲ ਰਲੇ।
ਪ੍ਰਸ਼ਾਦੇ ਦਾ ਵੀ ਲੰਗਰ ਚਲਾਉਣਾ ਸੀ, ਇਸ ਕਰਕੇ ਦਹੀਂ ਦੇ ਵਿੱਚ ਪਕੌੜੇ ਆਦਿ ਪਾ ਕੇ, ਲੂਣ ਮਿਰਚਾਂ ਪਾ ਕੇ ਜਿਹੜਾ ਹੈ ਗੁਰੂ ਪਿਆਰਿਓ ਤਿਆਰ ਕੀਤਾ ਗਿਆ ਹੈ।
ਕਰ ਰਾਸ ਤੇ ਹਾਵਲ ਤਿਆਰ ਧਰਿਓ, ਬਹੁ ਭਾਤਣ ਮੇਵ ਅਮੇਜ ਕਰਿਓ।
ਫਿਰ ਸਤਿਗੁਰਾਂ ਨੇ ਬਹੁਤ ਸਾਰਾ ਕੜਾਹ ਪ੍ਰਸ਼ਾਦ ਵੀ ਤਿਆਰ ਕਰਵਾਇਆ ਹੈ।
ਨਿਵਤਾ ਕਹਿ ਦੀਨ ਚਹੂੰ ਬਰਨਾ, ਸਭੇ ਹੋਣ ਆਹਾਰ ਇਹਾਂ ਕਰਨਾ।
ਤੇ ਸਾਰੇ ਸ਼ਹਿਰ ਅੰਮ੍ਰਿਤਸਰ ਨੂੰ ਕਹਿੰਦੇ ਨਿਉਂਦਾ ਦਿੱਤਾ, ਸੱਦਾ ਦਿੱਤਾ ਵੀ ਅੱਜ ਸਾਰਿਆਂ ਨੇ ਭੋਜਨ ਜਿਹੜਾ ਹੈ ਗੁਰੂ ਘਰ ਵਿਖੇ ਛਕਣਾ ਹੈ।
ਦਰਵੇਸ਼ ਅਸ਼ੇਸ਼ ਬੁਲਾਏ ਲਏ, ਗ੍ਰਹਿਸਤੀ ਉੱਚ ਨੀਚ ਹਜੂਰ ਆਏ।
ਔਰ ਕਿਆ ਛੋਟੇ ਕਿਆ ਵੱਡੇ, ਕਿਆ ਦਰਵੇਸ਼ ਕਿਆ ਰਿਸ਼ੀ ਮੁਨੀ ਸਾਧੂ ਸੰਤ, ਉਹਨਾਂ ਸਾਰਿਆਂ ਨੂੰ ਸਤਿਗੁਰਾਂ ਨੇ ਸੱਦਾ ਦੇ ਕੇ ਆਪਣੇ ਘਰ ਗੁਰਦੁਆਰਾ ਗੁਰੂ ਕੇ ਮਹਿਲਾਂ ਵਿਖੇ ਬੁਲਾਉਣਾ ਕੀਤਾ ਹੈ ਜੀ।
ਬੜ ਮੇਲ ਭਇਓ ਗਿਣਤੀ ਨਾ ਰਹੀ, ਸੁਧ ਜਾਤ ਭਈ ਜਿਸ ਗ੍ਰਾਮ ਲਹੀ।
ਇਸ ਤਰ੍ਹਾਂ ਗੁਰੂ ਪਿਆਰਿਓ ਬਹੁਤ ਵੱਡਾ ਮੇਲਾ ਹੋ ਗਿਆ, ਭਾ ਬਹੁਤ ਸੰਗਤ ਇਕੱਠੀ ਹੋ ਗਈ, ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ। ਜਿਸ ਪਿੰਡ ਵੀ ਗੁਰੂ ਜੀ ਨੇ ਸੁਨੇਹਾ ਭੇਜਿਆ ਤੇ ਉੱਥੇ ਖਬਰ ਪਹੁੰਚੀ।
ਸੁਨ ਸਾਧ ਫਕੀਰ ਸੋ ਬਿੰਦਰ ਚਲੇ, ਘਰ ਸ੍ਰੀ ਗੁਰ ਕੇ ਸਭ ਆਏ ਮਿਲੇ।
ਸੁਣ ਸਾਧ ਫਕੀਰ ਸੋ ਬਰਿੰਦ ਚੱਲੇ। ਬਰਿੰਦ ਹੁੰਦੇ ਆ ਬਹੁਤ ਸਾਰੇ ਸਾਧੂ ਸੰਤ ਗ੍ਰਸਤੀ ਆਦਿ ਜੋ ਵੀ ਸਨ, ਜਿਹਨੂੰ ਪਤਾ ਲੱਗਿਆ ਉਹ ਚੱਲ ਪਿਆ ਹੈ ਜੀ।
ਗਨ ਜਾਤ ਗ੍ਰਹਿ ਸੁਨ ਆਏ ਗਏ, ਚਹੁ ਕੋਦ ਪਰਮੋਦਤ ਢੋਲ ਭਏ।
ਇਸ ਤਰ੍ਹਾਂ ਗੁਰੂ ਪਿਆਰਿਓ ਬਹੁਤ ਸਾਰੇ ਗ੍ਰਸਤੀ ਵੀ ਆ ਗਏ, ਸਾਧੂ ਵੀ ਆ ਗਏ, ਚੌਂ ਕੋਦ ਚਾਰੇ ਪਾਸੇ ਬੜੀ ਪ੍ਰਸੰਨਤਾ ਫੈਲ ਰਹੀ ਹੈ।
ਕਰ ਪੰਕਤ ਰੀਤ ਅਨੇਕਨ ਕੇ, ਵਿੱਚ ਥਾਉ ਸੋ ਭੋਜਨ ਟੇਕਣ ਕੇ।
ਔਰ ਫਿਰ ਸੰਗਤਾਂ ਦੀਆਂ ਪੰਗਤਾਂ ਲਵਾ ਦਿੱਤੀਆਂ, ਵਿਚਾਲੇ ਥਾਂ ਛੱਡਿਆ ਗਿਆ ਪ੍ਰਸ਼ਾਦਾ ਵਰਤਾਉਣ ਲਈ।
ਇਕ ਜਾਤ ਕਰੀ ਇਕ ਥਾਨ ਸਭੈ, ਕਰ ਪਾਂਤ ਜੁਦੇ ਸੋ ਜੁਦੇ ਸੋ ਤਬੈ।
ਧੰਨ ਗੁਰੂ ਪਾਤਸ਼ਾਹ ਜੀ ਨੇ ਗੁਰੂ ਪਿਆਰਿਓ ਜਾਤਾਂ ਪਾਤਾਂ ਨੂੰ ਪਾਸੇ ਕਰਦੇ ਹੋਏ ਸਭ ਦੀਆਂ ਪੰਕਤੀਆਂ ਲਵਾ ਦਿੱਤੀਆਂ, ਕਿਉਂਕਿ ਗੁਰੂ ਘਰ ਦੇ ਵਿੱਚ ਜਾਤ ਪਾਤ ਦਾ ਖੰਡਨ ਕੀਤਾ ਗਿਆ। ਤੀਜੇ ਪਾਤਸ਼ਾਹ ਜੀ ਨੇ ਇਸੇ ਕਰਕੇ ਹੁਕਮ ਦਿੱਤਾ ਸੀਗਾ।
ਬਈ ਲੰਗਰ ਦੇ ਵਿੱਚ ਜਿਹੜਾ ਮੈਨੂੰ ਮਿਲਣ ਆਉਂਦਾ, ਪਹਿਲਾਂ ਲੰਗਰ ਵਿੱਚ ਬਹਿ ਕੇ ਪ੍ਰਸ਼ਾਦਾ ਛਕੇ, ਫਿਰ ਮੈਂ ਦਰਸ਼ਨ ਦੇਵਾਂਗਾ। ਬਾਦਸ਼ਾਹ ਅਕਬਰ ਨੂੰ ਵੀ ਪੰਗਤ ਵਿੱਚ ਬਹਿ ਕੇ ਪ੍ਰਸ਼ਾਦਾ ਛਕਣਾ ਪਿਆ ਸੀ। ਸੋ ਸਤਿਗੁਰਾਂ ਨੇ ਬਿਨਾਂ ਜਾਤ ਪਾਤ ਦੇ ਸਾਰਿਆਂ ਦੀਆਂ ਪੰਗਤਾਂ ਲਵਾ ਦਿੱਤੀਆਂ।
ਸਭ ਪੰਥਨ ਸੰਤ ਤਤਾ ਕਰ ਕੈ, ਥਿਤ ਨਿਆਇਰ ਨਿਆਇਰਤਾ ਧਰ ਕੈ।
ਹਾਂ, ਜਿਹੜੇ ਸਾਧੂ ਸੰਤ ਸੀ, ਫਕੀਰ ਸੀ, ਉਹਨਾਂ ਦੀ ਅਲੱਗ ਇੱਕ ਪੰਗਤ ਲਵਾ ਦਿੱਤੀ ਹੈ। ਗ੍ਰਸਤੀ ਲੋਕਾਂ ਦੀ, ਆਮ ਨਗਰ ਨਿਵਾਸੀਆਂ ਦੀਆਂ ਪੰਗਤਾਂ ਅਲੱਗ ਲਵਾ ਦਿੱਤੀਆਂ ਔਰ ਸਾਰੇ ਇਕੱਠੇ ਬੈਠ ਗਏ ਜੀ।
ਬਹੁ ਭਾਂਤਨ ਕੇ ਪਕਵਾਨ ਦਏ, ਸ਼ੁਭ ਸਵਾਦ ਹੁਤੇ ਰੁਚ ਸਾਥ ਖਏ।
ਔਰ ਫਿਰ ਜੋ ਪਕਵਾਨ, ਮਠਿਆਈਆਂ, ਭੋਜਨ ਪ੍ਰਸ਼ਾਦਾ ਜੀ ਜੋ ਵੀ ਤਿਆਰ ਹੋਇਆ, ਸਾਰਿਆਂ ਨੂੰ ਵੰਡਿਆ ਗਿਆ। ਸਭ ਨੇ ਬੜੇ ਪਿਆਰ ਨਾਲ ਛਕਣਾ ਕੀਤਾ ਹੈ ਜੀ।
ਮੁਖ ਧਨ ਹੈ ਧਨ ਭਣੈ ਗੁਰ ਕੋ, ਬੜ ਭੋਜਨ ਦੀਨ ਨਾ ਭੀ ਧੁਰ ਕੋ।
ਔਰ ਗੁਰੂ ਪਿਆਰਿਓ, ਇਸ ਭੋਜਨ ਨੂੰ ਛਕ ਕਰਕੇ ਸਾਰੇ ਧੰਨ ਗੁਰੂ ਧੰਨ ਗੁਰੂ ਕਹਿ ਰਹੇ ਹਨ, ਜਿਨ੍ਹਾਂ ਨੇ ਐਸਾ ਲੰਗਰ ਚਲਾਇਆ ਜਿਸ ਦੇ ਵਿੱਚ ਨਾ ਭਈ ਥੁੜ ਕੋ, ਭਾਵ ਅਟੁੱਟ ਅਟੁੱਟ ਲੰਗਰ ਚੱਲਿਆ, ਜਿਹਦੇ ਵਿੱਚ ਕੋਈ ਤੋੜਾ ਤੋਟ ਨਹੀਂ ਆਉਂਦੀ।
ਜਿਸ ਨਾਮ ਭਣੇ ਦੁਖ ਜਾਤ ਘਣੇ, ਤਿਨ ਕੋ ਅਪੰਦਨ ਦੇਖ ਬਣੇ।
ਜਿਨ੍ਹਾਂ ਦਾ ਨਾਮ ਲੈਣ ਨਾਲ ਹੀ ਸਾਰੇ ਦੁੱਖ ਦੂਰ ਹੋ ਜਾਂਦੇ ਹਨ, ਉਹਨਾਂ ਨੂੰ ਦਰਸ਼ਨ ਕਰਕੇ ਫਿਰ ਕਿਆ ਹੁੰਦਾ ਹੋਵੇਗਾ? ਭਾਵ ਸਾਰੀਆਂ ਹੀ ਕਿਰਪਾਵਾਂ ਦਰਸ਼ਨਾਂ ਵਿੱਚੋਂ ਮਿਲ ਜਾਂਦੀਆਂ ਹਨ।
ਸਭ ਆਸ਼ਿਕ ਦੇਤ ਆਨੰਦ ਲਵੋ, ਹਰ ਗੋਵਿੰਦ ਬੈਸ ਵਿਸਾਲ ਹੁਵੋ।
ਔਰ ਸਾਰੇ ਸਤਿਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਹਰਗੋਬਿੰਦ ਸਾਹਿਬ ਜੀ ਦੀ ਲੰਬੀ ਆਯੂ ਦੇ ਅਸੀਸਾਂ ਦਿੰਦੇ ਹੋਏ ਪ੍ਰਸ਼ਾਦਾ ਛਕ ਕੇ ਜਾ ਰਹੇ ਹਨ।
ਗੁਰਬੰਸ ਚਲੋ ਤਬ ਲਉ ਅਵਨੀ, ਜਬ ਲਉ ਉਡਮਾਲ ਫਿਰੈ ਰਵਨੀ।
ਤਾਂ ਭਾਈ ਸਾਹਿਬ ਲਿਖਦੇ ਹਨ ਕਿ ਸੰਗਤਾਂ ਕੀ ਕਹਿ ਰਹੀਆਂ ਕਿ ਜਦੋਂ ਤੱਕ ਦੁਨੀਆ ਰਹੇਗੀ, ਸੂਰਜ ਚੰਦ ਰਹੇਗਾ, ਤਾਰੇ ਰਹਿਣਗੇ, ਉਦੋਂ ਤੱਕ ਇਹ ਗੁਰੂ ਦੀ ਵੰਸ਼ ਚੱਲਦੀ ਰਹੇਗੀ। ਵੈਸੇ ਇਹ ਸਦਾ ਸਲਾਮਤ ਹੈ, ਜਦੋਂ ਕੁਝ ਵੀ ਨਾ ਰਿਹਾ ਤਾਂ ਵੀ ਇਹ ਗੁਰੂ ਦੀ ਵੰਸ਼ ਪਰਮੇਸ਼ਰ ਦਾ ਨਾਮ ਰਹੇਗਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ।
ਗੁਰ ਗੋਬਿੰਦ ਮੰਤ। ਸਸ ਸੂਰਜ ਜਾਵਤ ਜੋਤ ਧਰੈ, ਸਲਤਾ ਜਲ ਸਾਗਰ ਬੀਚ ਭਰੈ।
ਜਿੰਨਾ ਚਿਰ ਸੂਰਜ ਚੰਦਰਮਾ ਦਾ ਦੁਨੀਆ ਵਿੱਚ ਪ੍ਰਕਾਸ਼ ਹੈ, ਜਿੰਨਾ ਚਿਰ ਸਮੁੰਦਰਾਂ ਵਿੱਚ ਪਾਣੀ ਹੈ,
ਜੁਗ ਕੀ ਮਿਰਜਾਦ ਜਬੈ ਲਗ ਹੈ, ਕਮਲਾਸਨ ਕੀ ਰਚਨਾ ਜਗ ਹੈ।
ਜਿੰਨਾ ਚਿਰ ਇਹ ਯੁੱਗ ਰਹਿਣਗੇ, ਬ੍ਰਹਮਾ ਦੀ ਰਚਨਾ ਇਹ ਸ੍ਰਿਸ਼ਟੀ ਰਹੇਗੀ।
ਤਬ ਲਉ ਗੁਰ ਬੰਸ ਰਹਿਓ ਥਿਰ ਕੈ, ਜਗ ਮੈਂ ਜਸ ਦੇਰਕ ਬਿਤਰਕੈ।
ਔਰ ਇੰਨਾ ਲੰਬਾ ਸਮਾਂ ਜੁਗਾਂ ਜੁਗੰਤਰਾਂ ਤੱਕ ਇਹ ਗੁਰੂ ਦੀ ਵੰਸ਼ ਹੈ ਜਿਹੜੀ ਚੱਲਦੀ ਰਹੇਗੀ ਔਰ ਇਹਨਾਂ ਦਾ ਦੁਨੀਆ ਵਿੱਚ ਦੀਰਘ ਬੜਾ ਵੱਡਾ ਜਸ ਫੈਲੇਗਾ।
ਗੁਰ ਨੰਦਨ ਹੋਏ ਅਰੋਗ ਸਦਾ, ਬਿਗਨਾ ਨਹਿ ਬਿਆਪ ਸਕਾਈ ਕਦਾ।
ਤੋ ਸੰਗਤਾਂ ਅਸੀਸਾਂ ਦਿੰਦੀਆਂ ਹੈ ਕਿ ਗੁਰੂ ਦਾ ਪੁੱਤਰ ਹਰਗੋਬਿੰਦ ਸਾਹਿਬ, ਇਹਨੂੰ ਕਦੇ ਵੀ ਕੋਈ ਜ਼ਿੰਦਗੀ ਵਿੱਚ ਵਿਘਨ ਨਾ ਆਵੇ, ਕੋਈ ਦੁੱਖ ਨਾ ਆਵੇ, ਹਮੇਸ਼ਾ ਅਰੋਗ ਰਹੇ ਜੀ।
ਮਨ ਬਾਸ਼ਤ ਭੋਜਨ ਖਾਏ ਘਣੇ, ਉਰ ਮੋਦਤ ਬ੍ਰਿੰਦ ਅਸੀਸ ਭਣੇ।
ਇਉਂ ਸਿੱਖ ਸੰਗਤਾਂ ਜੋ ਨਗਰ ਨਿਵਾਸੀ ਸਾਧੂ ਸੰਤ ਗ੍ਰਸਤੀ ਲੋਕ ਜੋ ਵੀ ਰਿਸ਼ੀ ਮੁਨੀ ਆਏ ਹਨ, ਸਾਰੇ ਹੀ ਏਦਾਂ ਅਸੀਸਾਂ ਦੇ ਕੇ ਭੋਜਨ ਛਕ ਕੇ ਖੁਸ਼ ਹੋ ਰਹੇ ਹਨ।
ਪੁਨ ਦੀਨਨ ਦਾਨ ਦਇਓ ਧਨ ਕੋ, ਗਨ ਹੋਤ ਭਏ ਨਾ ਕਰੀ ਗਣ ਕੋ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਫਿਰ ਗਰੀਬ ਲੋਕਾਂ ਨੂੰ ਕਹਿੰਦੇ ਮਾਇਆ ਵੀ ਵੰਡਣੀ ਕੀਤੀ, ਬਹੁਤ ਸਾਰਾ ਧਨ ਵੰਡਣਾ ਕੀਤਾ, ਕੋਈ ਗਿਣਤੀ ਨਹੀਂ ਕਰ ਸਕਦਾ।
ਸਭਹੁਨ ਦਇਓ ਹਰ ਘੰਤ ਭਏ, ਜੈਕਾਰ ਉਚਾਰਤ ਨਾਦ ਥਏ।
ਤਾਂ ਸੰਗਤਾਂ ਸਤਿਗੁਰਾਂ ਦੀਆਂ ਜੈ ਜੈਕਾਰਾਂ ਕਰਦੀਆਂ ਜਾ ਰਹੀਆਂ, ਸਾਰੇ ਬੜੇ ਖੁਸ਼ ਹਨ।
ਬਹਰ ਗੁਰ ਹੋਏ ਤਿਆਰ ਚਲੇ, ਹਰਮੰਦਰ ਹੈ ਜਿਸ ਥਾਨ ਭਲੇ।
ਸਤਿਗੁਰੂ ਅਰਜਨ ਦੇਵ ਜੀ ਫਿਰ ਇਹ ਸਾਰਾ ਕਾਰਜ ਕਰਕੇ ਇਸ ਤੋਂ ਵਿਹਲੇ ਹੋ ਕੇ ਤਿਆਰ ਬਰ ਤਿਆਰ ਹੋ ਕੇ ਸ੍ਰੀ ਹਰਿਮੰਦਰ ਸਾਹਿਬ ਜਾਂਦੇ ਹਨ।
ਉਚਵਾਏ ਪ੍ਰਸਾਦ ਸਭਹੂ ਲਇਓ, ਹਰ ਗੋਵਿੰਦ ਨੰਦਨ ਸੰਗ ਥਇਓ।
ਔਰ ਜਿਹੜਾ ਕੜਾਹ ਪ੍ਰਸ਼ਾਦ ਬਣਾਇਆ ਹੈ ਉਹ ਵੱਡਾ ਬਰਤਨ ਸਿੱਖਾਂ ਦੇ ਸਿਰ ਤੇ ਰਖਵਾਇਆ, ਚੁਕਾਉਣਾ ਕੀਤਾ ਔਰ ਨਾਲ ਹਰਗੋਬਿੰਦ ਸਾਹਿਬ ਨੂੰ ਲੈ ਕੇ ਸ੍ਰੀ ਹਰਿਮੰਦਰ ਸਾਹਿਬ ਆਪਣੇ ਪਿਤਾ ਗੁਰੂ ਰਾਮਦਾਸ ਜੀ ਦੇ ਅਸਥਾਨ ਤੇ ਆਉਂਦੇ ਹਨ।
ਪਿਤ ਕੇਰ ਸਥਾਨ ਮਹਾਨ ਮਹਾਹਿਤ, ਪੂਜਨ ਕੇ ਚਲ ਜਾਤ ਤਹਾਂ।
ਔਰ ਤੁਰਦੇ ਹੋਏ ਪੈਰੀਂ ਗੁਰੂ ਪਿਆਰਿਓ ਪੁੱਤਰ ਨੂੰ ਨਾਲ ਲੈ ਕੇ ਜਿੱਥੇ ਸਤਿਗੁਰੂ ਰਾਮਦਾਸ ਜੀ ਦਾ ਪਵਿੱਤਰ ਸਥਾਨ ਹੈ ਉੱਥੇ ਜਾ ਪਹੁੰਚੇ ਹਨ।
ਪਹੁੰਚੇ ਗਰ ਅੰਚਰ ਡਾਰ ਖਰੇ, ਪਿਤ ਧਿਆਨ ਕਰੇ ਉਰ ਪ੍ਰੇਮ ਭਰੇ।
ਔਰ ਉੱਥੇ ਪਹੁੰਚ ਕਰਕੇ ਗਲ ਵਿੱਚ ਪੱਲਾ ਪਾ ਕੇ ਗੁਰੂ ਪਿਤਾ ਦਾ ਧਿਆਨ ਧਰ ਕੇ।
ਕਰ ਬੰਦਨ ਦੋਸ਼ ਨਿਕੰਦਨ ਕੋ ਪੁਨ ਸ਼੍ਰੀ ਹਰਿਗੋਬਿੰਦ ਨੰਦਨ ਕੋ।
ਤਾਂ ਸਤਿਗੁਰੂ ਹਰਗੋਬਿੰਦ ਆਪਣਾ ਗੁਰੂ ਅਰਜਨ ਦੇਵ ਜੀ ਨੇ ਪਹਿਲਾਂ ਆਪ ਨਮਸਕਾਰ ਕੀਤੀ ਹੈ ਗੁਰੂ ਪਿਤਾ ਰਾਮਦਾਸ ਜੀ ਦੇ ਸਥਾਨ ਤੇ, ਤੇ ਫਿਰ ਆਪਣੇ ਪੁੱਤਰ ਹਰਗੋਬਿੰਦ ਸਾਹਿਬ ਨੂੰ ਵੀ ਮੱਥਾ ਟਿਕਾਇਆ ਹੈ ਜੀ।
ਸ਼ਰਧਾ ਧਰ ਮਾਥ ਟਿਕਾਈ ਦਇਓ, ਬੈ ਦੀਰਘ ਕੋ ਬਰ ਜਾਂਚ ਲਇਓ।
ਔਰ ਉੱਥੇ ਵੀ ਇਸ ਸੋਢੀ ਪੰਥ ਦੀ ਹਮੇਸ਼ਾ ਚੜ੍ਹਦੀ ਕਲਾ ਦੇ ਵਾਸਤੇ ਅਰਦਾਸ ਕਰਦੇ ਹਨ।
ਕਰ ਜੋਰ ਖਰੇ ਅਰਦਾਸ ਭਈ, ਧਰੀ ਭਾਉ ਪ੍ਰਦਰਸ਼ਨ ਫੇਰ ਦਏ।
ਅਰਦਾਸ ਕੀਤੀ, ਫਿਰ ਗੁਰੂ ਪਿਆਰੋ ਬੜੇ ਪ੍ਰੇਮ ਨਾਲ ਪਰਿਕਰਮਾ ਕੀਤੀ ਹੈ।
ਬਹੁ ਨਮਰ ਭਏ ਗੁਰ ਪੂਜ ਫਿਰੇ, ਜੁਤ ਮੰਗਲ ਕੇ ਉਤਸਾਹ ਕਰੇ।
ਬੜੇ ਨਿਮਰਤਾ ਸਹਿਤ ਖੁਸ਼ੀ ਖੁਸ਼ੀ ਉਸ ਸਥਾਨ ਤੇ ਨਮਸਕਾਰ ਕਰਕੇ ਪਰਿਕਰਮਾ ਕਰਕੇ ਗੁਰੂ ਦੀਆਂ ਖੁਸ਼ੀਆਂ ਲੈਂਦੇ ਉਤਸ਼ਾਹ ਨਾਲ।
ਨਿਜ ਧਾਮ ਬਿਖੈ ਪੁਨ ਆਏ ਗਏ, ਬਹੁ ਗਾਵਤ ਗੀਤ ਆਨੰਦ ਭਏ।
ਫਿਰ ਉੱਥੇ ਪ੍ਰਸ਼ਾਦ ਵਰਤਾ ਕੇ ਵਾਪਸ ਪਹੁੰਚ ਗਏ ਹਨ ਆਪਣੇ ਘਰ। ਗੁਰਦੁਆਰੇ ਵੱਜ ਰਹੇ ਹਨ, ਤਰ੍ਹਾਂ ਤਰ੍ਹਾਂ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ।
ਬਹੁ ਭਾਂਤ ਪਰਮੋਦਤ ਹੋਵਤ ਹੈ, ਨਰ ਨਾਰ ਖੁਸ਼ੀ ਔਰ ਜੋਵਤ ਹੈ।
ਤਰ੍ਹਾਂ ਤਰ੍ਹਾਂ ਦੇ ਬਾਜੇ ਵੱਜ ਰਹੇ ਹਨ, ਖੁਸ਼ੀਆਂ ਮਨਾਈਆਂ ਜਾ ਰਹੀਆਂ, ਸਾਰੇ ਬੜੇ ਖੁਸ਼ ਹੈ, ਕਿਆ ਮਨੁੱਖ ਕਿਆ ਇਸਤਰੀਆਂ।
ਲਗ ਦੁੰਬਵ ਕੀ ਧੁਨ ਬਾਜ ਰਹੀ, ਨਹਿ ਕਾਨ ਪਰੈ ਕੁਛ ਬਾਤ ਕਹੀ।
ਦੁੰਦ ਵੀ ਹੁੰਦੇ ਆ, ਢੋਲ ਨਗਾਰੇ ਆਦਿ ਛੋਟੇ ਵੱਡੇ, ਇਹਨਾਂ ਦੀਆਂ ਧੁਨਾਂ ਆ ਰਹੀਆਂ ਹਨ, ਇਹਨਾਂ ਸਾਜ਼ਾਂ ਦਾ ਆਵਾਜ਼ ਹੋ ਰਹੀ ਹੈ, ਕੰਨ ਪਈ ਨਹੀਂ ਸੁਣਦੇ।
ਸ਼ਰਨਾਈ ਨ ਫੇਰਨ ਹੋਤ ਧੁਣੀ, ਗਨ ਭਾਟ ਕਲਾਵਤ ਗਾਏ ਗੁਣੀ।
ਤਾਂ ਸ਼ਹਿਨਾਈਆਂ ਵਜਾਈਆਂ ਜਾ ਰਹੀਆਂ, ਨਫੀਰੀਆਂ ਤੁਰੀਆਂ ਵਜਾਈਆਂ ਜਾ ਰਹੀਆਂ ਹਨ, ਕਲਾਵਤ ਭੱਟ ਮਰਾਸੀ ਆਦਿ। ਇਹ
ਕਾਵ ਛੰਦ ਬਣਾਏ ਸੁਨ।
ਕਵੀ ਲੋਕ ਤਰ੍ਹਾਂ ਤਰ੍ਹਾਂ ਦੇ ਛੰਦ ਬਣਾ ਕੇ ਗੁਰੂ ਸਾਹਿਬ ਨੂੰ ਸੁਣਾਉਂਦੇ ਹਨ ਤੇ ਉਹਨਾਂ ਦੀਆਂ ਖੁਸ਼ੀਆਂ ਲੈਂਦੇ ਹਨ।
ਬੜ ਪੋਰ ਕੁਲਾਹਤ ਹੋਵਤ ਹੈ, ਗੁਰ ਹੇਰ ਕਲੂਖਨ ਖੋਵਤ ਹੈ।
ਤਾਂ ਗੁਰੂ ਘਰ ਦੀ ਡਿਉਢੀ ਦੇ ਉੱਤੇ ਬੜਾ ਹੀ ਗੁਰੂ ਪਿਆਰਿਓ ਕੋਲਾਹਲ ਰੌਲਾ ਪੈ ਰਿਹਾ, ਕੋਈ ਗੁਣ ਗਾ ਰਿਹਾ, ਕੋਈ ਮੰਗ ਰਿਹਾ, ਕੋਈ ਦੇ ਰਿਹਾ।
ਬੜ ਭੀਰ ਭਰੀ ਨਰ ਨਾਰਨ ਕੀ, ਬਹੁ ਮੰਗਲ ਰੀਤ ਉਚਾਰਨ ਕੀ।
ਔਰ ਮਨੁੱਖਾਂ ਤੇ ਇਸਤਰੀਆਂ ਦੀ ਬੜੀ ਭੀੜ ਹੋ ਰਹੀ ਹੈ।
ਨਿਜ ਨੰਦਨ ਗੰਗ ਨਿਹਾਰਤ ਹੈ, ਧਨ ਲੇ ਸਿਰ ਪੈ ਬਹੁ ਵਾਰਤ ਹੈ।
ਮਾਤਾ ਗੰਗਾ ਜੀ ਆਪਣੇ ਪੁੱਤਰ ਤੋਂ ਮਾਇਆ ਵਾਰ ਵਾਰ ਕੇ
ਗਨ ਮੰਗਤ ਕੋ ਬਿਖ ਦੇਵਤ ਹੈ, ਗਨ ਆਸ਼ਕ ਮਾਧੁਰ ਲੇਵਤ ਹੈ।
ਔਰ ਉਹਨਾਂ ਲੋੜਵੰਦਾਂ ਗਰੀਬਾਂ ਨੂੰ ਮਾਇਆ ਦੇ ਰਹੇ ਹੈ, ਬਦਲੇ ਵਿੱਚ ਉਹਨਾਂ ਤੋਂ ਅਸੀਸਾਂ ਲੈ ਰਹੇ ਹਨ।
ਹਰ ਗੋਵਿੰਦ ਚੰਦ ਮਨਿੰਦ ਮਹਾ, ਉਛਲਿਓ ਜਲ ਬ੍ਰਿੰਦ ਆਨੰਦ ਤਹਾ।
ਹਰਗੋਬਿੰਦ ਸਾਹਿਬ ਚੰਦਰਮਾ ਤੋਂ ਵੀ ਸੋਹਣੇ ਗੁਰੂ ਪਿਆਰਿਓ ਸਾਰੀਆਂ ਸੰਗਤਾਂ ਨੂੰ ਜਲ ਦੇ ਆਪਣਾ ਆਨੰਦ ਬਖਸ਼ ਰਹੇ ਹਨ।
ਨਰ ਨਾਰ ਭਏ ਜਲ ਜੰਤ ਸਭੈ, ਇਮ ਹੋਤ ਕੁਲਾਹਲ ਭੂਰ ਤਬੈ।
ਮਾਨੋ ਇਸ ਤਰ੍ਹਾਂ ਹੈ ਜਿਵੇਂ ਸਮੁੰਦਰ ਦੇ ਵਿੱਚੋਂ ਚੰਦਰਮਾ ਦਿਖਦਾ ਹੋਵੇ ਤੇ ਉਹਦੇ ਆਸੇ-ਪਾਸੇ ਮੱਛੀਆਂ ਜਲ ਜੰਤੂ ਘੁੰਮਦੇ ਹੋਣ, ਉਸੇ ਤਰ੍ਹਾਂ ਹੀ ਹਰਗੋਬਿੰਦ ਸਾਹਿਬ ਚੰਦਰਮਾ ਸਰੂਪ ਹੈ। ਤੇ ਗੁਰੂ ਪਿਆਰਿਓ ਘਰ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ ਜਿਹੜਾ ਜਲ ਜੰਤੂਆਂ ਦੀ ਤਰ੍ਹਾਂ ਹੈ। ਦੋਹਰਾ।
ਇਸ ਪ੍ਰਕਾਰ ਸ਼੍ਰੀ ਸਤਿਗੁਰ ਕੇ ਨਸ ਦਿਓ ਸਭ ਤੀਤ। ਨੰਦਨ ਹਰ ਗੋਵਿੰਦ ਜੀ ਤਨ ਬਿਲੰਦ ਮੁਦ ਚੀਤ।
ਇਸ ਤਰ੍ਹਾਂ ਗੁਰੂ ਪਿਆਰਿਓ ਅੱਜ ਦਾ ਸਾਰਾ ਦਿਹਾੜਾ ਜਿਹੜਾ ਹੈ ਇਸੇ ਤਰ੍ਹਾਂ ਪੁੱਤਰ ਹਰਗੋਬਿੰਦ ਸਾਹਿਬ ਜੀ ਦੀ ਚੜ੍ਹਦੀ ਕਲਾ ਨੂੰ ਲੈ ਕੇ ਮਨਾਇਆ ਗਿਆ। ਸਿੱਖ ਸੰਗਤਾਂ ਨੇ ਖੁਸ਼ੀਆਂ ਬਖਸ਼ੀਆਂ, ਅਸੀਸਾਂ ਦਿੱਤੀਆਂ ਔਰ ਬਹੁਤ ਸਾਰੀ ਮਾਇਆ ਵਰਤਾਈ ਗਈ। ਤਾਂ ਗੁਰੂ ਪਿਆਰਿਓ ਹੁਣ ਅੱਗੇ ਹਰਗੋਬਿੰਦ ਸਾਹਿਬ ਜੀ ਦੀ ਪੜ੍ਹਾਈ ਦੇ ਲਈ ਇੰਤਜ਼ਾਮ ਕਰਦੇ ਆ। ਹਰਗੋਬਿੰਦ ਸਾਹਿਬ ਨੂੰ ਕਿਹਦੇ ਕੋਲ ਪੜ੍ਹਨੇ ਭੇਜਿਆ ਗਿਆ, ਇਹ ਵਿਚਾਰਾਂ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਹੇ ਅਚੁੱਤ ਹੇ ਪਾਰ ਬ੍ਰਹਮ ਅਬਿਨਾਸੀ ਅਗਨ,
ਪਾਰ ਬ੍ਰਹਮ ਅਬਿਨਾਸੀ ਅਗਨਾਸ।
ਹੇ ਪੂਰਨ ਹੇ ਸਰਬ ਮੈਂ,
ਮੈਂ ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸ,
ਨਿਰਗੁਣ ਸਭ ਟੇਕ।
ਹੇ ਗੋਬਿੰਦ ਹੇ ਗੁਣ ਨਿਧਾਨ,
ਜਾ ਕੈ ਸਦਾ ਬਬੇਕ।
ਹੇ ਅਪਰੰਪਰ ਹਰ ਹਰੇ ਹੈ ਬਿਹੋਵਣ,
ਹੈ ਪੇ ਹੋਵਨ ਹਾਰ।
ਹੇ ਸੰਤ ਹੈ ਕੈ ਸਦਾ ਸੰਗ,
ਨਿਧਾਰਾ ਆਧਾਰ।
ਹੇ ਠਾਕੁਰ ਹਉ ਦਾਸ ਰੋ,
ਮੈਂ ਨਿਰਗੁਣ ਗੁਣ ਨਹੀਂ ਕੋਏ।
ਨਾਨਕ ਦੀਜੈ ਨਾਮ ਦਾਨ।
ਰਾਖੋ ਹੀਐ ਪਰੋਏ।
ਆਏ ਪ੍ਰਭ ਸ਼ਰਨਾਗਤੀ,
ਕਿਰਪਾ ਨਿਧ ਦਇਆਲ।
ਏਕ ਅੱਖਰ ਹਰ ਮਨ ਵਸਤ,
ਨਾਨਕ ਹੋਤ ਨਿਹਾਲ।
ਏਕ ਓੰਕਾਰਾ ਸਤਿਗੁਰੂ।
ਤੇ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਬੱਤ ਸੰਗਤਾਂ ਦਾ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ, ਗੁਰੂ ਜੀ ਸਰਵਣ ਕੀਤਾ, ਪਾਤਸ਼ਾਹ ਖੁਸ਼ੀ ਬਖਸ਼ਣ। ਵਿਚਾਰਾਂ ਇੱਥੇ ਹੀ ਰੋਕਦੇ ਹਾਂ, ਅਗਲੀਆਂ ਵਿਚਾਰਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਸਮਾਪਤੀ ਕਰੀਏ, ਬੁਲਾਓ ਫਤਿਹ, ਪਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।